ਇੰਦਰਜੀਤ ਸਿੰਘ ਜੀ, ਇੰਦਰੀ ਜੀ, ਸੋਨੀ ਚੀਮਾ ਜੀ ਸਾਡੇ ਬਲਾਕ ਦੇ ਪ੍ਰਧਾਨ ਨੇ, ਰਾਜਪੁਰੀ ਜੀ ਸਾਡੇ MC ਨੇ ਤੇ ਮੈਂਬਰ ਨੇ ਲੇਬਰ ਬੋਰਡ ਦੇ ਪੰਜਾਬ ਦੇ, ਇਹ ਵੀ ਲੇਬਰ ਬੋਰਡ ਪੰਜਾਬ ਦੇ ਮੈਂਬਰ ਨੇ ਰਾਜਪੁਰੀ ਜੀ। ਇਹ ਸਾਡੇ ਮਿੰਟੂ ਜੀ ਬਲਾਕ ਪ੍ਰਧਾਨ ਨੇ, ਸਾਡੇ ਕੌਂਸਲਰ ਲੜੇ ਬਾਜਵਾ ਜੀ। ਤੇ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜਦੋਂ ਮੈਂ ਮੈਂਬਰ ਗਿਣਾਉਣਾ ਕਿ ਪੰਜਾਬ ਦੇ ਨੇ, ਹਰ ਬੰਦਾ ਥੋੜੀ ਅਜੀਬ ਜੀ ਨਿਗਾਹ ਜੀ ਨਾਲ ਦੇਖਦਾ ਵੀ ਯਾਰ ਨਵੇਂ ਨਵੇਂ ਜਿਹੇ ਮੁੰਡੇ ਨੇ, ਮੈਂਬਰ ਪੰਜਾਬ ਦੇ ਆ। ਇਹ ਸਾਡਾ ਭਰਾ ਜਿਹੜੇ ਖੜੇ ਨੇ, ਇਹ ਪੰਜਾਬ ਦੇ ਵੰਡੀਕਰਨ ਬੋਰਡ ਦੇ ਮੈਂਬਰ ਨੇ, ਬਹੁਤ ਵੱਡੀ ਪੋਸਟ ਹੁੰਦੀ ਆ। ਰਾਜਪੁਰੀ ਜੀ ਬੈਠੇ ਨੇ ਸਾਡੇ, ਇਹ ਲੇਬਰ ਬੋਰਡ ਪੰਜਾਬ ਦੇ ਮੈਂਬਰ ਨੇ, ਵੱਡੀਆਂ ਪੋਸਟਾਂ ਨੇ। ਸੋਮਲ ਜੀ ਬੈਠੇ, ਸੋ ਸਾਰੇ, ਕਿਉਂਕਿ ਮੈਂ ਵੀ ਤੁਹਾਡੇ ਵਰਗਾ ਹੀ ਹਾਂ, ਨਵਾਂ ਜਿਹਾ ਮੁੰਡਾ ਤੇ ਕੋਈ ਬਾਹਲਾ ਮੈਨੂੰ ਵੀ ਸਿਆਸਤ ਦਾ ਕੋਈ ਬਹੁਤ, ਇਹ ਨਹੀਂ ਕਹਿ ਸਕਦਾ ਬਹੁਤ ਤਜਰਬਾ ਹੈ। ਬਸ ਮੈਨੂੰ ਇਹ ਪਤਾ ਹੈ ਵੀ ਮੈਨੂੰ ਬੇਈਮਾਨੀ ਕਰਨੀ ਨਹੀਂ ਆਉਂਦੀ। ਕਹਿ ਦਿੰਦੇ ਨੇ ਸਾਨੂੰ ਨਵੇਂ ਚਿਹਰਿਆਂ ਨੂੰ ਕਿ ਇਹਨਾਂ ਨੂੰ ਕੀ ਪਤਾ। ਬਿਲਕੁਲ, ਸਾਨੂੰ ਜੋ ਉਹਨਾਂ ਨੂੰ ਪਤਾ ਉਹ ਸਾਨੂੰ ਨਹੀਂ ਪਤਾ, ਨਾ ਅਸੀਂ ਉਹ ਪਤਾ ਕਰਨਾ ਚਾਹੁੰਦੇ ਹਾਂ, ਨਾ ਅਸੀਂ ਉਹ ਸਿੱਖਣਾ ਚਾਹੁੰਦੇ ਹਾਂ। ਅਸੀਂ ਸਾਫ਼ ਤੇ ਸਪਸ਼ਟ ਨੀਤੀ ਦੇ ਨਾਲ ਕੰਮ ਕਰਨਾ ਚਾਹੁੰਦੇ ਹਾਂ। ਮਾਸਟਰ ਜੀ ਨੇ ਕਿਹਾ ਕਿ ਜਾਂਦੇ ਜਾਂਦੇ ਸਾਨੂੰ ਗ੍ਰਾਂਟਾਂ ਦੇ ਗੱਫੇ ਜ਼ਰੂਰ ਦੇ ਦਿਓ। ਮੈਂ ਮਾਸਟਰ ਜੀ ਸਾਰਿਆਂ 'ਚ ਇੱਕ ਗੱਲ ਦਾ ਵਾਅਦਾ ਕਰਦਾ ਕਿ ਗ੍ਰਾਂਟ ਤਾਂ ਜਿੰਨੀ ਤੁਸੀਂ ਮੰਗੋਗੇ, ਫਿਰ ਇੱਕ ਲਿਮਟ ਹੋ ਜਾਣੀ ਵੀ ਤੁਸੀਂ 10 ਮੰਗ ਲਿਆ, 20 ਮੰਗ ਲਿਆ, ਕਰੋੜ ਮੰਗ ਲਿਆ ਕੁਛ। ਮੈਂ ਕਹਿੰਦਾ ਤੁਸੀਂ ਜੋ ਵੀ ਮੈਨੂੰ ਮਤਾ ਪਾ ਕੇ ਲੈ ਕੇ ਆਉਂਗੇ, ਮੈਂ ਕਦੇ ਮਨਾ ਨਹੀਂ ਕਰਦਾ। ਜੋ ਵੀ ਮਤਾ, ਆਪਾਂ ਇੱਕ ਲਿਮਟ ਨਹੀਂ ਰੱਖਣੀ ਹੈਗੀ ਕਿ ਤੁਹਾਡੇ ਪਿੰਡ 'ਚ 50 ਲੱਖ ਲਾਉਣਾ, ਤੁਹਾਡੇ ਪਿੰਡ 'ਚ ਕਰੋੜ, ਜਿੰਨਾ ਲੱਗ ਗਿਆ, ਜਿਹੜੇ ਪਿੰਡ 'ਚ ਵੀ, ਮੈਂ ਇੱਕ ਦੇਦੜਾਂ ਦੀ ਗੱਲ ਨਹੀਂ ਕਰਦਾ, ਜਿਹੜੇ ਵੀ ਪਿੰਡ ਦੇ ਵਿੱਚੋਂ ਮੈਨੂੰ ਮਤਾ ਪੈ ਕੇ ਆਉਂਦਾ, ਮੈਂ ਕਦੇ ਵੀ ਉਹਨੂੰ ਇਹ ਨਹੀਂ ਕਹਿੰਦਾ ਕਿ ਫਲਾਣਾ ਕੰਮ ਜਿਹੜਾ ਤੁਹਾਡਾ ਹੋਣ ਵਾਲਾ ਨਹੀਂ, ਅਸੀਂ ਕਰ ਨਹੀਂ ਸਕਦੇ। ਕਾਰਨ ਕੀ ਹੈ? ਕਾਰਨ ਸਿਰਫ ਨੀਅਤ ਤੇ ਨੀਤੀ ਦਾ ਫਰਕ ਹੈ। ਮੈਂ MP election ਵੇਲੇ ਜਦੋਂ ਆਇਆ ਸੀ, ਕੁਝ ਬੀਬੀਆਂ ਨੇ, ਜਦੋਂ ਮੈਂ ਬੋਲ ਕੇ ਹਟਿਆ, ਚਿਹਰਾ ਪਤਾ ਲੱਗ ਜਾਂਦਾ ਨਾ, ਹੁਣ ਤੁਹਾਡੇ ਚਿਹਰੇ ਦੀ ਤੇ ਉਦੋਂ ਦੇ ਚਿਹਰੇ ਦਾ ਫਰਕ ਹੈ, ਕਿਉਂਕਿ ਮੇਰੀਆਂ ਤੁਸੀਂ ਮਾਵਾਂ ਭੈਣਾਂ ਹੋ, ਆਪਾਂ ਚਿਹਰੇ ਤੋਂ ਪੜ੍ਹ ਲੈਂਦੇ ਆ। ਮੈਨੂੰ ਲੱਗਿਆ ਵੀ ਇਹ ਖੁਸ਼ ਨਹੀਂ ਹੈਗੀਆਂ, ਤੇ ਦੋ ਚਾਰ ਬੀਬੀਆਂ ਜੋ ਬੋਲਣ ਲੱਗੀਆਂ ਤੇ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਕਿ ਬੋਲੋ ਨਾ। ਐਦਾਂ ਹੀ ਗੱਲ ਹੋਈ ਸੀ, ਐਦਾਂ ਹੀ ਹੋਈ ਸੀ। ਮੈਂ ਬੈਠ ਗਿਆ, ਮੈਂ ਕਿਹਾ, ਨਹੀਂ ਬੀਬੀ, ਤੁਸੀਂ ਗੱਲ ਦੱਸੋ, ਗੱਲ ਕੀ ਆ? ਤੁਸੀਂ ਉਦੋਂ ਗੱਲ ਦੱਸੀ ਕਿ ਸਾਡੇ ਪਿੰਡ ਪਿਛਲੇ 4, 4.5 ਸਾਲ ਤੋਂ ਪਾਣੀ ਓ ਨਹੀਂ ਹੈਗਾ, ਟੈਂਕੀ ਦਾ ਚੱਲਦੀ ਓ ਨਹੀਂ ਸਾਡੇ ਪਿੰਡ। ਬਹੁਤ ਲੋਕਾਂ ਨੇ ਇਤਰਾਜ਼ ਵੀ ਜਤਾਇਆ, ਪੁਰਾਣਿਆਂ ਨੇ, ਕਿ ਤੁਸੀਂ ਦੱਸਦੇ ਕਿਉਂ? ਜੇ ਮੇਰੇ ਭੈਣ, ਮੇਰੀ ਮਾਤਾ, ਮੇਰੇ ਬਜ਼ੁਰਗ, ਤੁਸੀਂ ਮੈਨੂੰ ਦੱਸੋਗੇ ਨਹੀਂ, ਮੈਨੂੰ ਪਤਾ ਕਿੱਥੋਂ ਲੱਗੂਗਾ? ਮੈਂ ਉਦੋਂ ਵੀ ਕਿਹਾ ਸੀ ਕਿ ਭਾਈ ਮੇਰੇ ਕੋਲੇ ਕੋਈ ਮਤਾ ਪੈ ਕੇ ਆਇਆ ਹੋਵੇ, ਮੇਰੇ ਕੋਲੇ ਕੋਈ ਐਪਲੀਕੇਸ਼ਨ ਆਈ ਹੋਵੇ, ਮੈਂ ਤੁਹਾਡਾ ਦੇਣਦਾਰ ਹਾਂ। ਮੇਰੇ ਕੋਲੇ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਇੰਨੇ ਸਮੇਂ ਤੋਂ ਸਾਡੇ ਪਾਣੀ ਨਹੀਂ ਹੈਗਾ, ਅਸੀਂ ਪਾਣੀ ਦੀ ਕਿੱਲਤ ਨਾਲ ਆ, ਤੇ ਇਹ ਵੀ ਮੈਨੂੰ ਪਤਾ ਲੱਗਿਆ ਕਿ ਬਹੁਤ ਸਾਰੇ ਲੋਕਾਂ ਨੇ ਜਿਹੜਾ ਆਪਣਾ ਦੁੱਧ ਦਾ ਹੀ ਕੰਮ ਕਰਦੇ ਆ ਜਾਂ ਮੰਨ ਲਓ ਆਪਣੇ ਬੱਚਿਆਂ ਵਾਸਤੇ ਕਰਦੇ ਆ, ਡੰਗਰ ਵੀ ਵੇਚਣਾ ਪੈ ਗਿਆ, ਉਹ ਪਾਣੀ ਦੀ ਬਹੁਤ ਕਿੱਲਤ ਸੀਗੀ। ਸੋ ਮੈਂ ਉਦੋਂ ਹੀ ਤੁਹਾਨੂੰ ਇਹ ਵਾਅਦਾ ਕੀਤਾ ਸੀ ਕਿ ਭਾਈ ਹੁਣ ਫਿਲਹਾਲ ਕੋਡ ਆਫ ਕੰਡਕਟ ਲੱਗਿਆ ਹੈ, ਜਦੋਂ ਵੀ ਇੱਕ ਇਹ ਲੰਘ ਜਾਊਗਾ ਸਮਾਂ, ਤੁਹਾਡੀ ਨਾਲ ਦੀ ਨਾਲ ਪ੍ਰੋਸੈਸਿੰਗ ਤੋਰ ਦਾਂਗੇ। ਤੇ ਤੁਸੀਂ ਮਾਣ ਰੱਖਿਆ ਆਪਣੇ ਇਸ ਭਰਾ ਦਾ, ਇਸ ਪੁੱਤ ਦੀ, ਸਾਡੇ ਸਾਥੀ ਨਾਲ ਦੇ ਰਾਜਵੀਰ ਸਿੰਘ ਮਾਨ ਰਾਜੂ ਜੀ ਨੂੰ ਤੁਸੀਂ ਸਰਪੰਚ ਬਣਾਇਆ ਤੇ ਬਣਦੇ ਸਾਰ ਹੀ ਅਸੀਂ ਜਿਹੜੇ ਕੰਮ ਕਰਨ ਵਾਲੇ ਪਹਿਲ ਦੇ ਆਧਾਰ ਤੇ ਹੈਗੇ ਆ, ਉਹਨਾਂ ਨੂੰ ਅਸੀਂ ਸ਼ੁਰੂ ਕੀਤਾ ਤੇ ਪਾਣੀ ਦਾ ਕੰਮ ਜਿਹੜਾ ਅੱਜ ਤੁਹਾਨੂੰ ਅਸੀਂ ਕੰਪਲੀਟ ਕਰਕੇ ਦੇਤਾ। ਤੁਹਾਨੂੰ ਇਹਦੇ ਲਈ ਮੇਰਾ ਧੰਨਵਾਦ ਨਹੀਂ, ਤੁਹਾਡਾ ਧੰਨਵਾਦ ਹੈ ਕਿ ਤੁਸੀਂ ਚੰਗੇ ਲੋਕਾਂ ਨੂੰ ਸਰਪੰਚ ਬਣਾਇਆ। ਮੈਂ ਹਮੇਸ਼ਾ ਸੰਗਤ ਦਾ ਧੰਨਵਾਦ ਕਰਦਾ ਹੁੰਨਾ ਕਿਉਂਕਿ ਤੁਹਾਡੇ ਹੱਥ ਬਹੁਤ ਤਾਕਤ ਆ ਮਾਤਾ, ਤੁਹਾਨੂੰ ਪਤਾ ਹੀ ਨਹੀਂ ਲੱਗਦਾ, ਬਹੁਤ ਤਾਕਤ ਆ। ਕਿਸੇ ਨੂੰ ਵੀ ਤੁਸੀਂ ਇੱਥੇ ਲੈ ਜਾਓ, ਕਿਸੇ ਨੂੰ ਵੀ ਤੁਸੀਂ ਇੱਥੇ ਲੈ ਆਓ, ਤੁਹਾਡੇ ਕੋਲ ਹੀ ਹੈ ਨਾ। ਜਦੋਂ ਮੈਨੂੰ ਪਤਾ ਹੈ ਕਿ ਮੈਂ ਕੁਝ ਮੰਗਣਾ ਹੈ ਤੇ ਉਹ ਤੁਹਾਡੇ ਕੋਲ ਹੈ, ਫਿਰ ਮੈਂ ਤੁਹਾਡੇ ਨਾਲ ਹਉਮੈ ਮੇਰਾ ਕਾਹਦਾ, ਫਿਰ ਤਾਂ ਮੈਨੂੰ ਨਿਮ ਕੇ ਹੀ ਚੱਲਣਾ ਪਊਗਾ ਨਾ। ਸੋ ਪਹਿਲਾਂ ਸਮਿਆਂ ਦੌਰਾਨ ਕਾਗਜ਼ਾਂ ਦੇ ਵਿੱਚ ਇੰਨਾ ਵਿਕਾਸ ਦਿਖਾ ਦਿੰਨੇ ਆ, ਇਨਾਮ ਤੱਕ ਲੈ ਲੈਂਦੇ, ਪਰ ਗਰਾਊਂਡ ਤੇ ਜਦੋਂ ਅਸੀਂ ਜਾਂਦੇ ਆ ਫਿਰ ਸਾਨੂੰ ਪਤਾ ਲੱਗਦਾ ਕਿ ਦਿੱਕਤਾਂ ਪਿੰਡ ਦੀਆਂ ਕੀ ਨੇ। ਸੋ ਮੈਂ ਅੱਜ ਵੀ ਤੁਹਾਨੂੰ ਇਸ ਗੱਲ ਦਾ ਯਕੀਨ ਦਵਾਉਣਾ, ਇਹ ਨਹੀਂ ਜਿਹੜਾ ਸਰਪੰਚ ਵੀ, ਕੋਈ ਵੀ ਸਰਪੰਚ ਸਾਡੇ ਚੁਣੇ ਗਏ ਨੇ, ਜਿਹੜਾ ਵੀ ਕੰਮ ਲੈ ਕੇ ਆਊਗਾ, ਮੈਂ ਕਿਸੇ ਦੇ ਨਾਲ ਕੋਈ ਭੇਦਭਾਵ ਨਹੀਂ ਰੱਖਣਾ, ਕਿਉਂਕਿ ਗੁਰੂ ਮਹਾਰਾਜ ਨੂੰ ਜਾਨ ਦੇਣੀ ਹੈ ਜੀ। ਆਪਾਂ ਤੁਹਾਨੂੰ ਜਵਾਬਦੇਹ ਆ, ਮੇਰੇ ਪਿੰਡ ਆ, ਮੇਰੀ ਤੁਸੀਂ ਲੋਕ ਹੋ। ਪਹਿਲਾਂ ਤੁਸੀਂ ਆਪਣੇ ਇਸ ਭਰਾ ਨੂੰ, ਇਸ ਪੁੱਤ ਨੂੰ ਐਮਐਲਏ ਚੁਣਿਆ, ਇੱਕ ਨਵੀਂ ਸਰਕਾਰ ਬਣਾਈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨੂੰ ਬਣਾਇਆ। ਐਦਾਂ ਹੀ ਤੁਸੀਂ ਸਰਪੰਚ ਜਦੋਂ ਚੁਣਿਆ ਤੇ ਮੇਰੇ ਕੋਲੇ ਇੱਕੋ ਗੱਲ ਰਾਜੂ ਨੇ ਆ ਕੇ ਕਹੀ, ਕਹਿੰਦਾ ਬਾਈ ਇੱਜ਼ਤ ਦਾ ਸਵਾਲ ਹੈ, ਕਹਿੰਦਾ ਵੀ ਆਪਾਂ ਪਿੰਡ ਚਮਕਾਉਣਾ। ਮੈਂ ਕਿਹਾ ਰਾਜੂ, ਲੋਕਾਂ ਨੇ ਤੇਰਾ ਮਾਣ ਰੱਖਿਆ ਤੇ ਆਪਾਂ ਲੋਕਾਂ ਦਾ ਮਾਣ ਰੱਖਾਂਗੇ, ਮੇਰਾ ਤੇਰੇ ਨਾਲ ਇਸ ਗੱਲ ਦਾ ਵਾਅਦਾ ਹੈਗਾ। ਤੇ ਜੋ ਵੀ ਇਹ ਪਿੰਡ ਦੇ ਵਿੱਚੋਂ ਲੈ ਕੇ ਆਇਆ ਕੰਮ, ਮੈਂ ਕਦੇ ਅੱਜ ਤੱਕ ਮਨਾ ਨਹੀਂ ਕੀਤਾ। ਇੱਥੇ ਤੁਹਾਨੂੰ ਪਾਣੀ ਦਾ ਜਿਹੜਾ ਅੱਜ ਬਹੁਤ ਵੱਡੀ ਦਿੱਕਤ ਸੀਗੀ, 11 ਸਾਢੇ ਕਿੰਨੇ ਲੱਖ, 11 ਲੱਖ, 12,80,000 ਦੇ ਨਾਲ ਤੁਹਾਨੂੰ ਜਿਹੜਾ ਉਹ, ਜੇ ਮੈਂ ਕਰ ਸਕਦਾ, ਕਰ ਪਹਿਲਾਂ ਵੀ ਸਕਦੇ ਸੀ ਨਾ। ਜੇ ਰਾਜੂ ਕਰ ਸਕਦਾ ਤਾਂ ਪਹਿਲਾਂ ਵੀ ਕੀਤਾ ਜਾ ਸਕਦਾ ਸੀ ਕਿ ਨਹੀਂ? ਜਦੋਂ ਇਹ ਗਿਆ, ਸਾਡੇ ਸਰਪੰਚ ਸਾਹਿਬ ਉਹਨਾਂ ਕੋਲੇ ਗਏ, ਉਹ ਕਹਿੰਦੇ ਉਹ ਅਫਸਰ ਵੀ ਗਲ ਪੈ ਗਏ ਦੂਜੇ ਥੱਲੇ ਮੁਲਾਜ਼ਮਾਂ ਦੇ, ਕਹਿੰਦੇ ਤੁਸੀਂ ਹੁਣ ਤੱਕ ਦੱਸਿਆ ਕਿਉਂ ਨਹੀਂ? ਇਦਾਂ ਹੀ ਹੋਇਆ ਸੀ। ਕਹਿੰਦੇ ਯਾਰ ਤੁਸੀਂ ਦੱਸਿਆ ਕਿਉਂ ਨਹੀਂ ਹੁਣ ਤੱਕ ਵੀ ਐਡਾ ਵੱਡਾ ਕੰਮ ਪਿੰਡ 'ਚ ਹੋਣ ਵਾਲਾ। ਸੋ ਜਦੋਂ ਪਹੁੰਚੂਗੀ ਨਹੀਂ ਗੱਲ, ਆਪਾਂ ਕੰਮ ਹੋਊਗਾ ਕਿੱਦਾਂ? ਸੋ ਪਹਿਲਾਂ ਪਹੁੰਚਾਈ ਨਹੀਂ ਗਈ ਗੱਲ, ਇਸ ਕਰਕੇ ਨਹੀਂ ਹੋਇਆ। ਇਹਦੇ ਨਾਲ ਨਾਲ ਤੁਹਾਡੇ ਗਲੀ ਜਾ ਰਹੀ ਹੈ 275 ਫੁੱਟ ਦੀ, 275 ਫੁੱਟ ਦੀ ਗਲੀ ਹੈ ਜੀ, ਇਹਦਾ ਵੀ ਮਤਾ ਪਾ ਦਿੱਤਾ ਗਿਆ ਤੇ ਇਹ ਵੀ ਤੁਹਾਨੂੰ ਜਲਦੀ ਬਣਾ ਕੇ ਦੇ ਦਾਂਗੇ। ਹੋ ਗਈ ਮਨਜ਼ੂਰ? ਲਓ ਜੀ, ਹੋ ਗਈ ਮਨਜ਼ੂਰ। ਇਹ ਮਨਜ਼ੂਰ ਵੀ ਕਰਾ ਲਿਆਉਂਦਾ ਮੇਰੇ ਤੋਂ ਉੱਪਰੋਂ ਹੀ। ਠੀਕ ਹੈ ਭਰਾ, ਇਹ ਮਾਣ ਹੈ ਮੈਨੂੰ। ਮੈਂ ਸਾਰੇ ਅਧਿਕਾਰ ਦਿੰਦਾ ਆਪਣੇ ਸਾਰੇ ਸਾਥੀਆਂ ਨੂੰ। ਮੈਂ ਕਹਿੰਦਾ ਕਿ ਮੈਂ ਇਕੱਲਾ ਐਮਐਲਏ ਕੁਝ ਨਹੀਂ ਕਰ ਸਕਦਾ, ਤੁਸੀਂ ਨਾਲ ਚਾਹੀਦੇ ਹੋ। ਮੇਰੇ ਤੋਂ, ਮੈਂ ਰੱਬ ਨਹੀਂ ਹੈਗਾ ਭੈਣ ਮੇਰੀ, ਇਹ ਮੈਂ ਤੁਹਾਡੇ ਵਰਗਾ ਹੀ ਆ। ਮੇਰੇ ਤੋਂ ਗਲਤੀਆਂ ਹੋਣਗੀਆਂ, ਹੋ ਜਾਂਦੀਆਂ ਨੇ, ਪਰ ਮੈਂ ਕੋਈ ਇਦਾਂ ਦਾ ਗੁਨਾਹ ਨਹੀਂ ਕਰਦਾ ਕਿ ਮੈਨੂੰ ਮੂੰਹ ਦਿਖਾਉਣ ਜੋਗਾ ਨਾ ਮੈਂ ਰਹਾਂ। ਮੈਂ ਲੋਕਾਂ ਦੇ ਵਿੱਚ ਵਿਚਰਨਾ ਚਾਹੁੰਦਾ। ਇਹ ਤਾਕਤਾਂ, ਇਹ ਕੁਰਸੀਆਂ, ਸਤਿ ਸ਼੍ਰੀ ਅਕਾਲ ਬਾਈ, ਇਹ ਤਾਕਤਾਂ, ਇਹ ਕੁਰਸੀਆਂ ਸਭ ਕੁਝ ਤੁਹਾਡਾ ਦਿੱਤਾ ਹੋਇਆ। ਤੁਸੀਂ ਜਦੋਂ ਤੱਕ ਤਾਕਤ ਦੇ ਕੇ ਰੱਖਦੇ ਹੋ, ਉਦੋਂ ਤੱਕ ਬੰਦਾ ਐਮਐਲਏ ਵੀ ਰਹਿੰਦਾ, ਸਰਪੰਚ ਪੰਚ ਵੀ ਰਹਿੰਦਾ, ਮੁੱਖ ਮੰਤਰੀ ਵੀ ਬਣਦੇ ਨੇ, ਪ੍ਰਧਾਨ ਮੰਤਰੀ ਵੀ ਬਣਦੇ ਨੇ। ਸੋ ਤੁਹਾਡੀ ਦਿੱਤੀ ਹੋਈ ਤਾਕਤ ਹੈ। ਠੀਕ ਆ, ਕਈ ਕੰਮ ਲੇਟ ਫੇਟ ਹੋ ਜਾਂਦੇ ਨੇ, ਪਰ ਮੇਰੀ ਨੀਅਤ ਦੇ ਵਿੱਚ ਕਦੇ ਫਰਕ ਨਹੀਂ ਹੋਊਗਾ। ਦੂਜੀ ਗੱਲ, ਮੈਂ ਕਦੇ ਇਹ ਸੋਚ ਕੇ ਨਹੀਂ ਕੰਮ ਕਰਦਾ ਕਿ ਫਲਾਣਾ ਸਾਨੂੰ ਉਹਨੇ ਵੋਟ ਨਹੀਂ ਪਾਈ, ਫਲਾਣੇ ਦੀ ਬੇਹੀ ਨਹੀਂ ਬਣਨ ਦੇਣੀ, ਫਲਾਣੇ ਦਾ ਮੈਨੂੰ ਜੇ ਨਾ ਮੇਰਾ ਕੋਈ ਸਰਪੰਚ ਮੈਨੂੰ ਅੱਗੇ ਕਹਿੰਦਾ, ਉਹਨੂੰ ਮੈਂ ਕਹਿੰਦਾ ਯਾਰ ਦੇਖ, ਉਹਨੇ ਆਪਣੀ ਡਿਊਟੀ ਨਿਭਾਈ, ਜੋ ਉਹਨੂੰ ਲੱਗਦਾ ਸੀ ਉਹਨੇ ਉਹ ਚੰਗਾ ਉਹ ਕੀਤਾ, ਤੇ ਮੇਰੀ ਡਿਊਟੀ ਕੀ ਆ ਕਿ ਮੈਂ ਆਪਣਾ ਕੰਮ ਕਰਨਾ, ਮੈਂ ਆਪਣਾ ਫਰਜ਼ ਨਿਭਾਉਣਾ। ਇਸ ਕਰਕੇ ਮੈਂ ਚਾਹੁੰਦਾ ਕਿ ਆਪਾਂ ਜੋ ਕਿਸੇ ਨੇ ਕੀਤਾ ਆਪਾਂ ਉਦਾਂ ਨਹੀਂ ਕਰਨਾ, ਆਪਾਂ ਸਾਰੇ ਪਿੰਡ ਦਾ ਵਿਕਾਸ ਜਿਹੜਾ ਉਹ ਇੱਕ ਬਰਾਬਰ ਰੱਖ ਕੇ ਕਰਨਾ। ਇਹਦੇ ਨਾਲ ਨਾਲ ਸਾਡੇ ਛੋਟੇ ਛੋਟੇ ਬੱਚੇ ਨੇ, ਮੈਂ ਪਿੰਡਾਂ ਦੇ ਵਿੱਚ ਜਾਂਦਾ, ਜਦੋਂ ਦੇਖਦਾ ਜਾ ਕੇ, ਅਸੀਂ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਕੀਤਾ ਸੀ ਤੁਹਾਡੇ ਪਿੰਡ, ਯਾਦ ਆ ਤੁਹਾਨੂੰ? ਕੀਤਾ ਸੀ ਨਾ? ਉਦੋਂ ਸਾਰੇ ਲੋਕ ਕਹੀ ਗਏ ਪਤਾ ਨਹੀਂ ਵੈਸੇ ਹੀ ਫਿਰਦੇ ਨੇ ਇਹ ਨਾ। ਉਹਦੇ ਤੋਂ ਮੈਨੂੰ ਡਿਮਾਂਡ ਆਈ ਸੀ ਆਂਗਣਵਾੜੀ ਸੈਂਟਰ ਦੀ, ਬਣਨ ਲੱਗਿਆ ਨਾ ਅੱਜ। ਤੁਹਾਨੂੰ ਵੈਸੇ ਹੀ ਲੱਗਦਾ ਹੁੰਦਾ ਕਿ ਲਿਖ ਕੇ ਲੈ ਗਏ। ਨਾ ਨਾ ਨਾ, ਜੋ ਮੈਂ ਇੱਕ ਵਾਰ ਮੇਰੇ ਕੋਲੇ ਚੀਜ਼ ਪਹੁੰਚ ਗਈ, ਮੈਂ ਸ਼ਿੱਦਤ ਨਾਲ ਉਹਦੇ ਤੇ ਕੰਮ ਕਰਦਾ। ਛੋਟੇ ਛੋਟੇ ਬੱਚੇ ਨੇ ਜਿਹੜੇ ਸਾਡੇ, ਉਹ ਜਦੋਂ ਮੈਂ ਪਿੰਡਾਂ 'ਚ ਪਹਿਲਾਂ ਜਾਂਦਾ ਸੀ ਮਾਸਟਰ ਜੀ, ਕਿਸੇ ਦੇ ਫਰਸ਼ ਟੁੱਟੇ ਹੋਏ ਨੇ, ਕੋਈ ਛੱਤ ਚੋਂਦੀ ਆ, ਕੋਈ ਡਿੱਗਣ ਵਾਲੀ ਆ, ਕਿਸੇ ਕੋਲ ਬੈਂਚ ਨਹੀਂ, ਕਿਸੇ ਆਂਗਣਵਾੜੀ ਦੀਆਂ ਬੀਬੀਆਂ ਵਿਚਾਰੀਆਂ ਕਿਸੇ ਨਾ ਕਿਸੇ ਦੀ ਮਿੰਨਤ ਕਰਦੀਆਂ ਵੀ ਸਾਨੂੰ ਭਾਈ ਬੈਂਚ ਦੇ ਦਿਓ, ਕੁਰਸੀਆਂ ਦੇ ਦਿਓ, ਆਪਣੇ ਬੱਚੇ ਦੇ ਜਨਮ ਦਿਨ ਤੇ। ਐਦਾਂ ਹੀ ਕਰਦੇ ਸੀ, ਐਦਾਂ ਚਲਾਉਂਦੇ ਸੀ ਜੀ ਪਹਿਲਾਂ ਆਂਗਣਵਾੜੀ ਸੈਂਟਰ। ਪਰ ਅਸੀਂ ਤੁਹਾਨੂੰ ਨਾਲ ਅਟੈਚ ਵਾਸ਼ਰੂਮ, ਅਟੈਚ ਨਾਲ ਰਸੋਈ ਤੇ ਵਧੀਆ ਕਮਰਾ ਬਣਾ ਕੇ ਦਵਾਂਗੇ, ਜਿਹਦੇ 'ਚ ਤੁਹਾਡੇ ਬੱਚੇ ਜਿਹੜੇ ਆ ਉਹ ਪੜ੍ਹ ਸਕਦੇ ਨੇ। ਤੁਸੀਂ ਆਪ ਵੀ ਜਾ ਕੇ ਬੀਬੀਆਂ ਭੈਣਾਂ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ, ਸਾਡੇ ਬੱਚੇ ਇੱਕ ਸੇਫ ਜਗ੍ਹਾ ਤੇ ਨੇ। ਸਾਡੇ ਦੇਸ਼ ਦਾ ਭਵਿੱਖ ਜਿਹੜਾ, ਸਾਡੇ ਦੇਸ਼ ਦਾ ਫਿਊਚਰ ਜਿਹੜਾ, ਉਹਨੂੰ ਹਮੇਸ਼ਾ ਖਤਰੇ 'ਚ ਰੱਖਿਆ ਜਾਂਦਾ ਸੀ, ਉਹ ਉੱਥੇ ਰੱਖਿਆ ਜਾਂਦਾ ਸੀ ਜਿੱਥੇ ਪਤਾ ਕੋਈ ਨਹੀਂ ਕਦੋਂ ਡਿੱਗ ਪਏ। ਸੋ ਭਾਈ ਤੁਸੀਂ ਮੇਰੇ ਆਪਣੇ ਧੀ ਪੁੱਤ ਨੇ, ਮੇਰੀ ਵੀ ਜ਼ਿੰਮੇਵਾਰੀ ਬਣਦੀ ਹੈ, ਬੱਚੇ ਸਾਰਿਆਂ ਦੇ ਸਾਂਝੇ ਹੋਇਆ ਕਰਦੇ ਨੇ। ਸੋ ਅਸੀਂ ਅੱਜ ਤੁਹਾਨੂੰ ਆਂਗਣਵਾੜੀ ਸੈਂਟਰ ਆ ਜਿਹੜਾ, ਉਹਦਾ ਵੀ ਨੀਂਹ ਪੱਥਰ ਜਿਹੜਾ ਰੱਖ ਕੇ ਜਾਵਾਂਗੇ, ਉਹ ਵੀ ਆਪਾਂ ਕੰਪਲੀਟ ਬੜੀ ਜਲਦੀ ਕਰਵਾ ਲਾਂਗੇ। ਇਸ ਦੇ ਨਾਲ ਨਾਲ ਮੈਨੂੰ ਇਹਨਾਂ ਨੇ ਜਿਵੇਂ ਦੱਸਿਆ ਕਿ ਇੱਥੇ ਵੀ ਕੰਮ ਹੋਣ ਵਾਲਾ, ਮੈਂ ਤੁਹਾਨੂੰ ਇੱਕ ਸਲਾਹ ਦਊਂਗਾ, ਬਾਕੀ ਤਾਂ ਤੁਹਾਡਾ ਜਿੱਦਾਂ ਹੁਕਮ ਹੋਊਗਾ ਆਪਾਂ ਤੁਹਾਡੇ ਨਾਲ ਆ। ਇਹਦੇ ਵਿੱਚ ਹੀ ਜੇ ਤੁਸੀਂ ਪਾਰਕ ਬਣਾ ਲਓ, ਪੱਟ ਪਟਈਆ ਕਰਨ ਦੇ ਨਾਲੋਂ ਤਾਂ ਤੁਸੀਂ ਜ਼ਿਆਦਾ ਬੈਸਟ ਰਹੋਗੇ, ਕਿਉਂਕਿ ਇੱਕ ਦਰਖਤ ਨੂੰ ਜਿਵੇਂ ਕਹਿ ਦਿੰਦੇ ਆ ਨਾ, ਮਾਂ ਪੁੱਤ ਨੂੰ ਜੰਮਦੀ ਹੈ, ਉਹਨੂੰ ਵੱਡਾ ਕਰਨ ਨੂੰ ਜੋ ਮਾਂ ਨੇ ਝੱਲਿਆ ਹੁੰਦਾ, ਜੋ ਉਹ ਬਹੁਤ ਦਰਖਤ ਵੀ ਪੁੱਤਾਂ ਵਰਗੇ ਹੁੰਦੇ ਨੇ। ਸੋ ਇਹਨੂੰ ਆਪਾਂ ਕਰਾਵਾਂਗੇ ਤੇ ਇੰਨੇ ਵੱਡੇ ਵੱਡੇ ਕਿਤੇ ਮਿਲਦੇ ਨਹੀਂ, ਤੇ ਲਾਉਂਗੇ ਤਾਂ ਅਗਲੇ 10 ਸਾਲ 15 ਸਾਲ ਲੱਗ ਜਾਣੇ ਨੇ। ਸੋ ਇਹਦੇ ਵਿੱਚ ਆਪਾਂ ਪਾਰਕ ਡਿਵੈਲਪ ਕਰਾ ਲਓ ਜੀ, ਚੰਗੀ ਪਾਰਕ ਡਿਵੈਲਪ ਕਰਾ ਲਓ ਤੇ ਆਲੇ ਦੁਆਲੇ ਤੁਸੀਂ ਚਾਰ ਦੀਵਾਰੀ ਕਰਾਉਣੀ ਆ ਉਹ ਕਰਵਾ ਲਓ, ਜੋ ਤੁਹਾਨੂੰ ਲੱਗਦਾ ਪਿੰਡ ਨੂੰ ਸਹੀ ਲੱਗਦਾ ਉਹ ਆਪਾਂ ਕਰਕੇ ਦੇ ਦਾਂਗੇ, ਠੀਕ ਹੈ ਜੀ। ਹੋਰ ਇਸ ਤੋਂ ਇਲਾਵਾ ਜੇ ਕੋਈ ਤੁਹਾਡਾ ਕੰਮ ਹੈਗਾ, ਛੋਟੀ ਛੋਟੀਆਂ ਗੱਲਾਂ ਰਹਿ ਜਾਂਦੀਆਂ ਨੇ, ਮੈਂ ਫੇਰ ਕਹਿੰਦਾ ਉਹ ਆਪਾਂ ਕਰ ਲਾਂਗੇ, ਕੋਈ ਨਿਕਾਸੀ ਦਾ, ਕੋਈ ਪਾਣੀ ਦਾ, ਕਿਉਂਕਿ ਪਿੰਡਾਂ 'ਚ ਜ਼ਿਆਦਾਤਰ ਮਸਲਾ ਟੋਭਿਆਂ ਦਾ ਤੇ ਪਾਣੀਆਂ ਦਾ ਹੀ ਹੁੰਦਾ, ਉਸ ਤੋਂ ਵੱਡਾ ਮਸਲਾ ਕੋਈ ਮੈਨੂੰ ਪਿੰਡ 'ਚ ਲੱਭਿਆ ਨਹੀਂ। ਪਰ ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਵਾਉਣਾ ਸਰਪੰਚ ਸਾਹਿਬ, ਜੋ ਵੀ ਮੇਰੇ ਕੋਲ ਤੁਸੀਂ ਲੈ ਕੇ ਆਉਂਗੇ ਆਪਾਂ ਉਹਨੂੰ ਕਰਵਾ ਲਾਂਗੇ। ਤੇ ਕਿੱਥੇ ਨੇ ਬੀਬੀਆਂ ਜਿਨ੍ਹਾਂ ਨੇ ਮੁੱਦਾ ਚੱਕਿਆ ਸੀਗਾ ਪਾਣੀ ਦਾ? ਐ ਨਾ ਹੁਣ ਲੁਕੋ ਨਾ, ਆ ਇੱਕ ਤਾਂ ਬੀਬੀ ਨੇ, ਇਹਨਾਂ ਲਈ ਤਾੜੀਆਂ ਮਾਰੋ ਯਾਰ, ਐ ਨਾ ਕਰੋ। ਤੇ ਧੰਨਵਾਦ ਭੈਣੇ ਤੁਹਾਡਾ, ਮੈਂ ਤੁਹਾਨੂੰ ਵਾਅਦਾ ਕਰਕੇ ਗਿਆ ਸੀਗਾ ਵੀ ਮੈਂ ਕਰਵਾ ਕੇ ਦਊਂਗਾ। ਸੋ ਬਹੁਤ ਧੰਨਵਾਦ ਹੈ। ਐਦਾਂ ਹੀ ਆ, ਦੇਖੋ ਹੌਸਲਾ ਕਰਨਾ ਚਾਹੀਦਾ। ਮੈਂ ਉਹ MLA ਨਹੀਂਗਾ ਵੀ ਚੁੱਪ ਕਰ ਬੋਲਣ ਨਹੀਂ ਦੇਣਾ, ਜਾਂ ਮੈਂ ਤਾਂ ਕਹਿੰਦਾ ਮੇਰੀਆਂ ਭੈਣਾਂ, ਕਿਉਂਕਿ ਤੁਹਾਨੂੰ ਬਹੁਤ ਕੁਝ ਪਤਾ ਹੁੰਦਾ ਪਿੰਡ ਦੇ ਘਰ 'ਚ ਦਿੱਕਤ, ਤੁਸੀਂ ਬੰਦੇ ਤਾਂ ਬਾਹਰ ਕਮਾ ਕੇ ਆ ਜਾਂਦੇ ਨੇ, ਪਾਣੀ ਦਾ ਉਹਨਾਂ ਨੂੰ ਤਾਂ ਪਾਣੀ ਦੇਖਣਾ ਘਰੇ ਹੈਗਾ, ਉਹ ਕਿੱਥੋਂ ਲੈ ਕੇ ਆਉਂਦੀ ਹੈ ਸਾਡੀ ਬੀਬੀ, ਸਾਡੀ ਭੈਣ, ਉਹਨੂੰ ਪਤਾ ਨਹੀਂ। ਸੋ ਇਸ ਕਰਕੇ ਮੈਂ ਤੁਹਾਨੂੰ ਇਸ ਗੱਲ ਦਾ, ਬੈਠੋ, ਮੈਂ ਤੁਹਾਨੂੰ, ਬੈਠੋ ਬੈਠੋ, ਮੈਂ ਇਸ ਗੱਲ ਦਾ ਤੁਹਾਨੂੰ ਯਕੀਨ ਦਵਾਉਣਾ ਕਿ ਹੋਰ ਵੀ ਜਿਹੜਾ ਕੰਮ ਤੁਸੀਂ ਮੈਨੂੰ ਕਹੋਗੇ ਮੈਂ ਉਹ ਕਰੂੰਗਾ। ਤੇ ਹਮੇਸ਼ਾ ਆਸ਼ੀਰਵਾਦ ਜਿਹੜਾ ਉਹ ਬਣਾ ਕੇ, ਮੈਂ ਕਹਿੰਦਾ ਮੇਰੇ ਤੋਂ ਭੁੱਲ ਹੋ ਜਾਂਦੀ ਹੈ, ਗਲਤੀ ਹੋ ਜਾਂਦੀ ਹੈ, ਤੁਹਾਡੇ ਹੀ ਭੈਣ ਭਰਾ ਹੈ, ਪਰ ਮੈਂ ਕਦੇ ਇਦਾਂ ਦਾ ਗੁਨਾਹ ਨਹੀਂ ਕਰੂੰਗਾ ਕਿ ਮੈਨੂੰ ਅੱਖ ਨਾ ਮਿਲਾਉਣੀ ਪਵੇ ਤੁਹਾਡੇ ਨਾਲ, ਵੀ ਅੱਖ ਮਿਲਾਉਣੀ ਮੈਨੂੰ ਔਖੀ ਲੱਗੇ, ਮੂੰਹ ਦਿਖਾਉਣਾ ਔਖਾ ਲੱਗੇ, ਇਦਾਂ ਦਾ ਮੈਂ ਕੋਈ ਕੰਮ ਨਹੀਂ। ਆਪਾਂ ਕਰ ਲਾਂਗੇ, ਜੇ ਕੋਈ ਲੱਗਦਾ ਹੋਇਆ ਕਿ ਇਹ ਕੰਮ ਹੋਣ ਵਾਲਾ ਬਹੁਤ ਜ਼ਰੂਰੀ ਹੈਗਾ, ਆਪਾਂ ਉਹ ਵੀ ਕਰ ਲਾਂ। ਹੋਰ ਵੀ ਜਿਹੜਾ ਤੁਸੀਂ ਮੈਨੂੰ ਹੁਕਮ ਲਾਓਗੇ ਆਪਾਂ ਸਾਰੇ ਰਲ ਕੇ ਕੰਮ ਕਰ। ਸੋ ਬਹੁਤ ਬਹੁਤ ਧੰਨਵਾਦ, ਖੁਸ਼ ਰਹੋ, ਤੰਦਰੁਸਤ।